Punjab ਦੇ ਟਰਾਂਸਪੋਰਟ ਮੰਤਰੀ Laljit Bhullar ਨੇ ਅੱਜ ਪੰਜਾਬ ਭਵਨ ਚੰਡੀਗੜ੍ਹ ਵਿਖੇ ਪੰਜਾਬ ਟਰਾਂਸਪੋਰਟ ਯੂਨੀਅਨ, PRTC, Punbus ਅਤੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੇ ਨਾਲ ਖਾਸ ਮੀਟਿੰਗ ਕੀਤੀ ਹੈ। ਇਸ ਮੀਟਿੰਗ ਦੇ ਵਿੱਚ ਉਹਨਾਂ ਦੇ ਵੱਲੋਂ ਰੱਖੀਆਂ ਗਈਆਂ ਮੰਗਾਂ ਦਾ ਜਵਾਬ ਦਿੱਤਾ ਗਿਆ ਹੈ। ਮੀਟਿੰਗ ਦੇ ਉਪਰੰਤ ਜਾਣਕਾਰੀ ਦਿੰਦਿਆਂ ਹੋਇਆਂ ਲਾਲਜੀਤ ਸਿੰਘ ਭੁੱਲਰ ਨੇ ਦੱਸਿਆ ਕਿ ਮੀਟਿੰਗ ਬਹੁਤ ਹੀ ਸਕਾਰਾਤਮਕ ਢੰਗ ਦੇ ਨਾਲ ਸਮਾਪਤ ਹੋਈ ਹੈ, ਜਿਸ ਕਾਰਨ ਸਮੂਹ ਯੂਨੀਅਨ ਮੈਂਬਰ ਵੀ ਬੇਹੱਦ ਖੁਸ਼ ਨੇ। ਉਹਨਾਂ ਨੇ ਦੱਸਿਆ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਆਊਟਸੋਰਸ ਮੁਲਾਜ਼ਮਾਂ ਨੂੰ ਠੇਕੇ ਤੇ ਲਿਆਉਣਾ ਅਤੇ ਤਰੱਕੀਆਂ ਕਰਨਾ ਆਦਿ ਮੰਗਾਂ ਦੇ ਉੱਤੇ ਕਾਫੀ ਹੱਦ ਤੱਕ ਵਿਚਾਰ ਚਰਚਾ ਹੋਈ ਹੈ ਅਤੇ ਜਾਇਜ਼ ਮੰਗਾਂ ਜਿਹੜੀਆਂ ਨੇ ਕਾਫੀ ਹੱਦ ਤੱਕ ਮੰਨ ਲਈਆਂ ਗਈਆਂ ਨੇ। ਇਸੇ ਮੀਟਿੰਗ ਤੋਂ ਬਾਅਦ ਇੱਕ ਯੂਨੀਅਨ ਨੇ ਕਿਹਾ ਕਿ ਉਹ 3 ਦਿਨ ਧਰਨਾ ਦੇਣਗੇ। ਇਸ ਉੱਤੇ ਮੰਤਰੀ ਨੇ ਕਿਹਾ ਕਿ ਅਸੀਂ ਕਰੀਬ 4 ਘੰਟੇ ਸਾਰਿਆਂ ਦੀ ਗੱਲ ਸੁਣੀ ਅਤੇ ਜੇਕਰ ਕੋਈ ਕਹਿੰਦਾ ਹੈ ਕਿ ਉਹਨਾਂ ਦੀ ਗੱਲ ਨਹੀਂ ਸੁਣੀ ਗਈ ਤਾਂ ਉਹ ਲੋਕ ਹਨ ਜੋ ਅਜਿਹੀਆਂ ਮੰਗਾਂ ਰੱਖ ਰਹੇ ਨੇ ਜੋ ਪੂਰੀਆਂ ਨਹੀਂ ਹੋ ਸਕਦੀਆਂ। ਤਾਂ ਮੀਟਿੰਗ ਤੋਂ ਬਾਅਦ ਲਾਲਜੀਤ ਸਿੰਘ ਭੁੱਲਰ ਨੇ ਬੋਲਦਿਆਂ ਹੋਰ ਕੀ ਕੁਝ ਕਿਹਾ, ਉਹ ਸੁਣਦੇ ਹਾਂ।
ਤੁਸ਼ਟੀ ਹੋਈ ਅੱਜ ਦੀ ਮੀਟਿੰਗ ਤੋਂ?
ਬਿਲਕੁਲ, ਤੁਹਾਨੂੰ ਮੁਲਾਜ਼ਮ ਮਿਲੇ ਹੀ ਆ ਤੇ ਤੁਹਾਡੇ ਨਾਲ ਵੀ ਉਹਨਾਂ ਦੀ ਗੱਲਬਾਤ ਹੋਈ ਹੋਣੀ ਆ। ਅਫਸਰਾਂ ਦੀ ਜਿਹੜੀ ਤੇ ਨਾਲ ਸਾਡੇ ਮੁਲਾਜ਼ਮਾਂ ਦੀ ਲੋਬੀ ਆ, ਸਾਰਿਆਂ ਨੇ ਬਹਿ ਕੇ ਵਿਚਾਰ ਚਰਚਾ ਕੀਤੀ ਆ। ਮੈਂ ਵੀ ਸਾਰੀਆਂ ਵਿਚਾਰਾਂ ਸੁਣੀਆਂ ਤੇ ਜਲਦੀ ਜਿਹੜੀਆਂ ਇਹ ਗੱਲਾਂ ਆ, ਨਾਲ ਅਸੀਂ FD ਤੋਂ, ਨਾਲ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਬਜਟ ਮੰਗਾਂਗੇ ਟਰਾਂਸਪੋਰਟ ਮਹਿਕਮੇ ਲਈ। ਨਵੀਆਂ ਬੱਸਾਂ ਪਾਉਣ ਦੀ ਸਾਡੀ ਜਿਹੜੀ ਵਿਚਾਰ ਆ, ਉਹ ਫਾਈਲ ਬਣਾ ਕੇ ਭੇਜਾਂਗੇ। ਪੰਜਾਬ ਰੋਡਵੇਜ ਦੇ ਵਿੱਚ 2025 ਦੇ ਵਿੱਚ ਘੱਟ ਤੋਂ ਘੱਟ ਜਿਹੜੀ 600 ਦੇ ਕਰੀਬ ਬੱਸਾਂ ਪਾਉਣ ਦੀ ਸਾਡੀ ਪਾਲਿਸੀ ਆ। ਨਾਲ PRTC ਦੇ ਵਿੱਚ 450 ਵੱਡੀਆਂ ਬੱਸਾਂ, 100 ਮਿੱਡੀ ਬੱਸਾਂ, 550 PRTC ਦੇ ਵਿੱਚ ਇਹ ਬੱਸਾਂ ਪੈਣੀਆਂ। ਉਹਦੇ ਵਾਸਤੇ ਪੰਜਾਬ ਸਰਕਾਰ ਤੋਂ ਬਜਟ ਮੰਗਾਂਗੇ। ਜਿੰਨਾ ਬਜਟ ਮਿਲੂਗਾ ਫਿਰ ਉਹਦੇ ਅਨੁਸਾਰ ਬੱਸਾਂ ਪੈਣਗੀਆਂ। ਨਾਲ ਸਾਡੀਆਂ ਸਰਕਾਰੀ ਬੱਸਾਂ ਨੂੰ ਪਰਮਿਟ ਮਿਲਣਗੇ। ਨਾਲ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਉਹਨਾਂ ਲਈ ਵੀ ਕਈ ਆਪਾਂ ਵੇਖਦੇ ਹਾਂ ਹਾਈਵੇ ਦੇ ਉੱਤੇ ਪਾਲਿਸੀ ਹੁੰਦੀ ਆ 50-50%, 50% ਸਰਕਾਰੀ ਪਰਮਿਟ ਅਤੇ 50% ਪ੍ਰਾਈਵੇਟ ਨੂੰ ਦੇਣੇ ਹੁੰਦੇ ਆ। ਕਈ ਹਾਈਵੇਜ਼ 'ਤੇ ਹੁੰਦਾ ਆ 60-40, 60% ਸਰਕਾਰ ਦੇ, 40% ਜਿਹੜੇ ਉਹ ਪ੍ਰਾਈਵੇਟ ਨੂੰ ਦੇਣੇ ਹੁੰਦੇ ਆ। ਨਾਲ ਬੇਰੁਜ਼ਗਾਰ ਨੌਜਵਾਨਾਂ ਨੂੰ ਵੀ ਪਰਮਿਟ ਮਿਲਣਗੇ ਜਦੋਂ ਸਰਕਾਰੀ ਬੱਸਾਂ ਪੈਣਗੀਆਂ। 2025 ਦੇ ਵਿੱਚ ਨਵਾਂ ਸਾਲ ਚੜ੍ਹਿਆ, ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਹੀ, ਸਮੂਹ ਪੰਜਾਬੀਆਂ ਨੂੰ, ਸਮੂਹ ਭਾਰਤੀਆਂ ਨੂੰ, ਵਿਦੇਸ਼ਾਂ 'ਚ ਵੱਸਦੇ NRI ਭੈਣਾਂ ਭਰਾਵਾਂ ਨੂੰ, ਅਤੇ ਨਾਲ ਕਿ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਹਰ ਪੰਜਾਬੀ ਲਈ, ਹਰ ਭਾਰਤੀ ਲਈ ਖੁਸ਼ੀਆਂ ਖੇੜਿਆਂ ਵਾਲਾ, ਤਰੱਕੀ ਵਾਲਾ ਆਵੇ।
ਰੇਸ਼ਮ ਸਿੰਘ ਨਾ ਬਾਹਰ ਕਹਿ ਕੇ ਗਏ ਨੇ, ਕਹਿੰਦੇ ਅਸੀਂ ਨਾ ਹੜਤਾਲ ਕਰਨ ਜਾ ਰਹੇ ਹਾਂ 3 ਦਿਨ ਤੱਕ, ਕਹਿੰਦੇ ਜੀ ਡਿਪੂ ਵੀ ਬੰਦ ਰੱਖੇ ਜਾਣਗੇ ਔਰ 7 ਤਰੀਕ ਨੂੰ ਮੁੱਖ ਮੰਤਰੀ ਦੀ ਕੋਠੀ ਘੇਰੀ ਜਾਏਗੀ। ਕਹਿੰਦੇ ਸਾਡੀ ਡਿਮਾਂਡ ਨਹੀਂ ਸੁਣੀ ਗਈ, ਬਾਕੀ ਯੂਨੀਅਨਾਂ ਦੀ ਡਿਮਾਂਡਾਂ ਸੁਣੀਆਂ ਗਈਆਂ।
ਵੇਖੋ, ਸਾਰਿਆਂ ਦੀਆਂ ਡਿਮਾਂਡਾਂ ਸੁਣੀਆਂ ਗਈਆਂ ਵਾ। ਜੇ ਕੋਈ ਇੱਕ ਇਕੱਲੀ ਯੂਨੀਅਨ ਕਹੀ ਜਾਵੇ ਵੀ ਸਾਡੀ ਨਹੀਂ ਡਿਮਾਂਡ ਸੁਣੀ ਗਈ, ਇੱਥੇ ਹੁਣ 14-15 ਯੂਨੀਅਨਾਂ ਬੈਠੀਆਂ ਸਾਰੇ ਡਿਪਾਰਟਮੈਂਟਾਂ ਦੀਆਂ, ਸਾਰਿਆਂ ਦੀਆਂ ਗੱਲਾਂ ਸੁਣੀਆਂ ਅਤੇ ਲਗਭਗ 4 ਘੰਟੇ ਦੇ ਕਰੀਬ ਮੀਟਿੰਗ ਹੋਈ ਆ। 4 ਘੰਟੇ ਗੱਲਾਂ ਚੱਲਦੀਆਂ ਰਹੀਆਂ ਅਤੇ ਜੇ ਫਿਰ ਵੀ ਕੋਈ ਕਵੇ ਵੀ ਸਾਡੀ ਨਹੀਂ ਕੋਈ ਮੰਗ ਸੁਣੀ ਗਈ, ਜਿਹੜੀਆਂ ਮੰਗਾਂ ਪੂਰੀਆਂ ਹੀ ਨਹੀਂ ਹੋ ਸਕਦੀਆਂ ਆਪਾਂ ਉਹ ਮੰਗਾਂ ਰੱਖੀ ਜਾਈਏ ਅਤੇ ਉਹ ਤਾਂ ਕਿਤੇ ਨਾ ਕਿਤੇ ਫਿਰ ਜਾਣ ਕੇ ਕਹਿਣ ਵਾਲੀ ਗੱਲ ਹੈ ਨਾ ਵੀ ਤੇਰੇ ਖਾਂਦੇ ਦੀ ਦਾੜ੍ਹੀ ਹਿਲਦੀ, ਮੈਂ ਨਹੀਂ ਤੇਰੇ ਵਸਣਾ, ਉਹ ਗੱਲ ਬਣ ਜਾਂਦੀ ਆ। ਤੇ ਮੰਗਾਂ ਜਿਹੜੀਆਂ ਜੈਨੂਅਨ ਨੇ, ਉਹ ਤੇ ਹੱਲ ਕਰਨੀਆਂ ਕਰਨੀਆਂ।
ਲੋੜ ਪਈ ਦੁਬਾਰਾ ਮੀਟਿੰਗ ਕਰ ਲਵਾਂਗੇ?
ਬਿਲਕੁਲ, ਜਦੋਂ ਕਹਿਣ, ਮੈਂ ਤਾਂ ਮੀਟਿੰਗ ਲਈ 24 ਘੰਟੇ 30 ਦਿਨ ਜਦੋਂ ਵੀ ਕਹਿਣ ਆਪਾਂ ਮੀਟਿੰਗ ਕਰਾਂਗੇ, ਤੇ ਜਿਹੜੇ ਜੈਨੂਅਨ ਗੱਲਾਂ ਨੇ, ਜੈਨੂਅਨ ਮਸਲੇ, ਉਹ ਹੱਲ ਵੀ ਹੋਣਗੇ।